ਵਿਆਹ ਵਾਲਾ ਦਿਨ ਸੀ ਤੇ ਹਰ ਕੋਈ ਖੁਸ਼ੀ ਕਿਉਂਕਿ ਵਿਆਹ ਦੇ ਵਿੱਚ ਸਾਰੇ ਹੀ ਰਿਸ਼ਤੇਦਾਰ ਸਕੇ ਸੰਬੰਧੀ ਖੁਸ਼ੀਆਂ ਮਨਾ ਰਹੇ ਸੀ ਲਖਵਿੰਦਰ ਦਾ ਵਿਆਹ ਸੀ ਤੇ ਉਹ ਬਹੁਤ ਜਿਆਦਾ ਖੁਸ਼ ਸੀ ਪਰ ਅੱਜ ਉਸ ਦੇ ਮਨ ਦੇ ਵਿੱਚ ਇੱਕ ਖਾਲੀਪਨ ਵੀ ਸੀ ਉਹ ਖਾਲੀਪਨ ਸੀ ਉਸ ਦੀ ਮਾਂ ਦਾ ਵਿਛੋੜਾ ਲਖਵਿੰਦਰ ਦੀ ਬਰਾਤ ਇੱਕ ਸ਼ਾਨਦਾਰ ਢੰਗ ਦੇ ਨਾਲ ਉਸ ਕੁੜੀ ਦੇ ਘਰ ਪਹੁੰਚੀ ਘੋੜੀ ਚੜਦੇ ਬਾਜੇ ਗਾਜੇ ਤੇ ਡਾਂਡੀਆਂ ਪਾਉਂਦੇ ਹਰ ਕੋਈ ਖੁਸ਼ੀ ਮਨਾ ਰਿਹਾ ਸੀ ਪਰ ਇੱਕ ਕੋਨਾ ਉਸ ਦੇ ਮਨ ਵਿੱਚ ਹਮੇਸ਼ਾ ਖਾਲੀ ਰਹਿੰਦਾ ਉਸ ਦੀ ਮਾਂ ਉਸਨੇ ਆਪਣੀ ਮਾਂ ਨੂੰ ਬਚਪਨ ਦੇ ਵਿੱਚ ਹੀ ਗਵਾ ਦਿੱਤਾ ਸੀ ਪਿਤਾ ਨੇ ਕਦੇ ਵੀ ਨਹੀਂ ਦੱਸਿਆ ਸੀ ਕਿ ਉਸ ਦੀ ਮਾਂ ਗਾਇਬ ਕਿਉਂ ਹੋਈ ਉਮਰ ਲੰਘ ਗਈ ਪਰ ਮਾਂ ਦੀ ਖਬਰ ਨਹੀਂ ਵਿਆਹ ਦੀਆਂ ਰਸਮਾਂ ਸ਼ੁਰੂ ਹੋਣ ਤੋਂ ਪਹਿਲਾਂ ਪੂਰੀ ਬਰਾਤ ਜੋ ਕਿ ਉਸ ਟੈਂਟ ਦੇ ਵਿੱਚ ਜਾਂਦੀ ਹੈ ਕੋ ਚਾਹ ਪਾਣੀ ਪੀਣ ਲੱਗਦੀ ਹੈ ਤਾਂ ਐਨੇ ਵਿੱਚ ਟੈਂਟ ਦੇ ਵਿੱਚ ਚਾਹ ਪਾਣੀ ਪੀਂਦੇ-ਪੀਂਦੇ ਲਖਮਿੰਦਰ ਦੀ ਨਜ਼ਰ ਇੱਕ ਔਰਤ ਦੇ ਉੱਪਰ ਪਈ ਤੇ ਦੋਸਤੋ ਉਹ ਚਿਹਰਾ ਕੁਝ ਜਾਣਿਆ ਪਹਿਚਾਣਿਆ ਹੋਇਆ ਚਿਹਰਾ ਲੱਗਦਾ ਸੀ ਉਹ ਚਿਹਰੇ ਦੇ ਉੱਪਰ ਬੁਢਾਪੇ ਦੇ ਕਾਰਨ ਝੁਰੀਆਂ ਪੈ ਚੁੱਕੀਆਂ ਸੀ ਪਰ ਉਹ ਚਿਹਰਾ ਕਿਤੇ ਨਾ ਕਿਤੇ ਲਖਵਿੰਦਰ ਦੇ ਦਿਲੋਂ ਦਿਮਾਗ ਦੇ ਵਿੱਚ ਰਚਿਆ ਹੋਇਆ ਸੀ ਉਹ ਚਿਹਰਾ ਬਿਲਕੁਲ ਹੂਬ ਹੂ ਉਸ ਦੀ ਮਾਂ ਦੀ ਸ਼ਕਲ ਦੇ ਨਾਲ ਮਿਲਦਾ ਸੀ ਲਖਵਿੰਦਰ ਨੇ ਆਪਣੇ ਬਟੂਏ ਦੇ ਵਿੱਚੋਂ ਇੱਕ ਫੋਟੋ ਕੱਢੀ ਉਹ ਪੁਰਾਣੀ ਫੋਟੋ ਉਹੀ ਔਰਤ ਦੇ ਨਾਲ ਮਿਲ ਰਹੀ ਸੀ ਜਿਹੜੀ ਔਰਤ ਉਸ ਟੈਂਟ ਦੇ ਪਿੱਛੇ ਬੈਠੀ ਭਾਂਡੇ ਮਾਜ ਰਹੀ ਸੀ ਇਹ ਸਭ ਕੁਝ ਦੇਖ ਕੇ ਲਖਵਿੰਦਰ ਦੇ ਪੈਰਾਂ ਥੱਲੋਂ ਜ਼ਮੀਨ ਖਿਸ ਗਈ ਅਤੇ ਉਹ ਸੋਚਣ ਤੇ ਮਜਬੂਰ ਹੋ ਗਿਆ ਕਿ ਇਹ ਕੀ ਹੋਇਆ ਮੇਰੀ ਮਾਂ ਅੱਜ ਇੱਥੇ ਭਾਂਡੇ ਕਿਉਂ ਮਾਜ ਰਹੀ ਹੈ ਆਖਰਕਾਰ ਐਸੀ ਕਿਹੜੀ ਮਜਬੂਰੀ ਹੈ ਉਸ ਔਰਤ ਦੀ ਪਿੱਠ ਉਸ ਵੱਲ ਸੀ ਉਹ ਭਾਂਡੇ ਮਾਜੇ ਸੀ ਪਰ ਉਸਦੇ ਹੱਥ ਉਸਦੇ ਦਿਲ ਦੀ ਤਪੱਸ ਕੁਝ ਅਜੀਬੀ ਸੀ ਜੋ ਉਸਤੇ ਮਨ ਨੂੰ ਸੁਝੋੜ ਕੇ ਰੱਖ ਦਿੱਤਾ ਜੀ ਹਾਂ ਉਸ ਤੋਂ ਬਾਅਦ ਲਖਵਿੰਦਰ ਨੇ ਉੱਚੀ ਆਵਾਜ਼ ਵਿੱਚ ਕਿਹਾ ਮਾਂ ਉਹ ਔਰਤ ਅਚਾਨਕ ਥਮ ਗਈ ਉਸ ਨੇ ਹੌਲੀ-ਹੌਲੀ ਆਪਣਾ ਮੂੰਹ ਫੇਰਿਆ ਉਹਨਾਂ ਦੋਨਾਂ ਦੀਆਂ ਅੱਖਾਂ ਮਿਲੀਆਂ ਤੇ ਦੋਵੇਂ ਸਮੇਂ ਦੇ ਸਮੁੰਦਰ ਵਿੱਚ ਡੁੱਬ ਗਏ ਉਸ ਦੀ ਮਾਂ ਦੇ ਹੰਝੂ ਮੜ ਗਏ ਪਰ ਉਹ ਆਪਣੇ ਆਵਾਜ਼ ਉਸਨੇ ਨਿਕਲ ਨਹੀਂ ਸਕੀ ਲਖਵਿੰਦਰ ਨੇ ਉਸ ਨੂੰ ਗਲ ਬਕੜੀ ਪਾ ਲਈ ਤੁਸੀਂ ਇੱਥੇ ਕਿਵੇਂ ਆ ਕਿੱਥੇ ਸੀ ਤੁਸੀਂ ਉਸ ਦੀ ਮਾਂ ਨੇ ਹੌਲੀ ਦਿਨੇ ਕਿਹਾ ਪੁੱਤ ਤੇਰੇ ਪਿਤਾ ਨੇ ਮੈਨੂੰ ਘਰੋਂ ਕੱਢ ਦਿੱਤਾ ਸੀ ਮੈਂ ਨਹੀਂ ਚਾਹੁੰਦੀ ਸੀ ਕਿ ਮੇਰਾ ਪੁੱਤ ਵੀ ਉਹ ਜਾਣੇ ਜੋ ਮੈਂ ਸਹਿ ਚੁੱਕੀ ਹਾਂ ਲਖਵਿੰਦਰ ਨੂੰ ਲੱਗਿਆ ਕਿ ਮਾਤਾ ਕੁਝ ਲੁਕਾ ਰਹੀ ਹੈ ਮੈਂ ਜਾਨਣਾ ਚਾਹੁੰਦਾ ਹਾਂ ਮਾਂ ਪੂਰਾ ਸੱਚ ਮੈਨੂੰ ਪੂਰਾ ਪੂਰਾ ਸੱਚ ਦੱਸ ਦਿਓ ਜੀ ਹਾਂ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ ਬਣੇ ਰਿਓ ਵੀਡੀਓ ਦੇ ਅੰਤ ਤੱਕ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ ਜਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ ਮਾਂ ਨੇ ਹੰਝੂ ਪੂੰਝਦੇ ਹੋਏ ਦੱਸਿਆ ਕਿ ਤੁਹਾਡੇ ਪਿਤਾ ਨੇ ਮੇਰੇ ਉੱਪਰ ਦੋਸ਼ ਲਗਾਇਆ ਸੀ ਕਿ ਮੈਂ ਕਿਸੇ ਹੋਰ ਨਾਲ ਸਮਾ ਦਤਾ ਪਰ ਇਹ ਸੱਚ ਨਹੀਂ ਸੀ ਇਹਨਾਂ ਨੇ ਮੈਨੂੰ ਕਦੇ ਬਖਸ਼ਿਆ ਹੀ ਨਹੀਂ ਪਰ ਉਸ ਤੋਂ ਬਾਅਦ ਲਖਵਿੰਦਰ ਬੋਲਿਆ ਕਿ ਮਾਂ ਤੂੰ ਵਾਪਸ ਕਿਉਂ ਨਹੀਂ ਆਈ ਉਹ ਮੈਨੂੰ ਮਾਰ ਦੇਣ ਦੇ ਲਈ ਤਿਆਰ ਸਨ ਮੈਨੂੰ ਆਪਣੀ ਜਾਨ ਬਚਾਉਣ ਲਈ ਇੱਥੇ ਸਰਨ ਲੈਣੀ ਪਈ ਜਦ ਤੇ ਦੀ ਜ਼ਿੰਦਗੀ ਬਣ ਗਈ ਤਾਂ ਮੈਂ ਇੱਥੇ ਨੌਕਰਾਂ ਨਹੀਂ ਬਣ ਗਈ ਲਖਵਿੰਦਰ ਦਾ ਦਿਲ ਝੁਮ ਗਿਆ ਮਾਂ ਤੁਸੀਂ ਮੈਨੂੰ ਕਦੇ ਮਿਲੇ ਕਿਉਂ ਨਹੀਂ ਮੈਂ ਤੇਰੇ ਕੋਲ ਆਉਂਦੀ ਪਰ ਤੇਰਾ ਪਿਤਾ ਉਸਨੇ ਤੇਰੀ ਜ਼ਿੰਦਗੀ ਵਿੱਚ ਮੇਰਾ ਨਾਂ ਵੀ ਮਿਟਾ ਦਿੱਤਾ ਸੀ ਲਖਵਿੰਦਰ ਦੇ ਮਨ ਦੇ ਵਿੱਚ ਹਜ਼ਾਰਾਂ ਪ੍ਰਸ਼ਨ ਉੱਭਰੇ ਕੀ ਉਹ ਆਪਣੇ ਪਿਤਾ ਨੂੰ ਮਾਫ਼ ਕਰ ਸਕਦਾ ਹੈ ਇਹ ਬਹੁਤ ਦਾ ਵਿਅਕਤੀ ਸਵਾਲ ਉਸਦੀ ਜੇ ਦਿਲੋਂ ਦਿਮਾਗ ਦੇ ਵਿੱਚ ਵਾਰ-ਵਾਰ ਵਹਿ ਰਿਆ ਸੀ ਕਿ ਉਸਦੀ ਮਾਂ ਦੇ ਨਾਲ ਜੋ ਐਡਾ ਵੱਡਾ ਧੋਖਾ ਹੋਇਆ ਉਸਦੀ ਮਾਂ ਨੂੰ ਘਰੋਂ ਕੱਢ ਦਿੱਤਾ ਲਖਵਿੰਦਰ ਦੀਆਂ ਅੱਖਾਂ ਵਿੱਚ ਅੱਗ ਬਲ ਗਈ ਉਸ ਦਾ ਦਿਲ ਕਰ ਰਿਹਾ ਸੀ ਕਿ ਦੁਰ ਕੇ ਆਪਣੇ ਪਿਤਾ ਕੋਲ ਜਾਵੇ ਤੇ ਪੁੱਛੇ ਤੁਸੀਂ ਕਿਵੇਂ ਇੱਕ ਮਾਂ ਨੂੰ ਉਸ ਤੇ ਪੁੱਤ ਤੋਂ ਵੱਖ ਕਰ ਸਕਦੇ ਹੋ ਪਰ ਉਸਦਾ ਵਿਆਹ ਸੀ ਮਾਂ ਨੇ ਹੱਥ ਜੋੜ ਦਿੱਤੇ ਪੁੱਤ ਅੱਜ ਤੇਰੀ ਖੁਸ਼ੀ ਦਾ ਦਿਨ ਹੈ ਕਿਰਪਾ ਕਰਕੇ ਕੁਝ ਨਾ ਕਰ ਪਰ ਲਖਵਿੰਦਰ ਪਿੱਛੇ ਨਹੀਂ ਹਟਿਆ ਮਾਂ ਤੁਸੀਂ ਸਾਲਾਂ ਤੱਕ ਦੁੱਖ ਸਹਿੰਦੇ ਰਹੇ ਹੁਣ ਸੱਚਾਈ ਸਾਹਮਣੇ ਆਵੇਗੀ ਤੋਰੀਆ ਤੇ ਪਤ ਤਾਂ ਦੀ ਭਾਰ ਕਰਨ ਲੱਗਾ ਉਹ ਵੈਡਿੰਗ ਹਾਲ ਦੇ ਇੱਕ ਕੋਨੇ ਵਿੱਚ ਆਪਣੇ ਦੋਸਤਾਂ ਦੇ ਨਾਲ ਬੈਠੇ ਹੋਏ ਸਨ ਪਿਤਾ ਜੀ ਲਖਵਿੰਦਰ ਦੀ ਗੰਭੀਰ ਆਵਾਜ਼ ਨੇ ਸਭ ਦਾ ਧਿਆਨ ਖਿੱਚ ਲਿਆ ਕੀ ਹੋਇਆ ਪੁੱਤ ਪਿਤਾ ਨੇ ਸ਼ਰਾਬ ਦੇ ਗਲਾਸ ਨੂੰ ਟੇਬਲ ਤੇ ਰੱਖਦੇ ਹੋਏ ਪੁੱਛਿਆ ਕਿ ਤੁਸੀਂ ਜਾਣਦੇ ਹੋ ਕਿ ਮੇਰੀ ਮਾਂ ਕਿੱਥੇ ਹੈ ਉਸ ਦੇ ਇਹ ਸ਼ਬਦ ਸੁਣ ਕੇ ਹਾਲ ਵਿੱਚ ਸਨਾਟਾ ਛਾ ਗਿਆ ਪਿਤਾ ਨੇ ਅੱਖਾਂ ਚੁੱਕ ਕੇ ਦੇਖਣ ਲੱਗੇ ਕੀ ਉਹ ਇੱਥੇ ਹੈ ਪਿੱਛੇ ਟੈਂਟ ਦੇ ਪਿੱਛੇ ਭਾਂਡੇ ਮਾਜ ਰਹੀ ਹੈ ਉਸ ਦੇ ਪਿਤਾ ਦੀਆਂ ਅੱਖਾਂ ਵਿੱਚ ਡਰ ਉੱਭਰ ਆਇਆ ਉਹ ਇੱਥੇ ਕਿਵੇਂ ਆਈ ਮੈਂ ਵੀ ਇਹ ਪੁੱਛਿਆ ਕਿ ਤੁਸੀਂ ਕਿਉਂ ਉਸ ਨੂੰ ਘਰੋਂ ਕੱਢ ਦਿੱਤਾ ਸੱਚ ਦੱਸੋ ਉਸਦੇ ਪਿਤਾ ਨੇ ਹੰਜੂ ਪਰਕੇ ਸਿਰ ਝੁਕਾ ਲਿਆ ਮੈਂ ਗਲਤੀ ਕੀਤੀ ਪੁੱਤ ਮੈਂ ਆਪਣੀ ਜਲਨ ਵਿੱਚ ਆਪਣੇ ਹੰਕਾਰ ਵਿੱਚ ਆਪਣੀ ਇੱਜ਼ਤ ਬਚਾਉਣ ਲਈ ਇੱਕ ਬੇਕਸੂਰ ਔਰਤ ਨੂੰ ਬਦਨਾਮ ਕੀਤਾ ਤੁਸੀਂ ਮੈਨੂੰ 25 ਸਾਲ ਉਸ ਤੋਂ ਵੱਖ ਰੱਖਿਆ ਲਖ ਲਖਵਿੰਦਰ ਦੀ ਆਵਾਜ਼ ਕੰਬ ਗਈ ਸੀ ਮਾਂ ਨੇ ਹੌਲੀ-ਹੌਲੀ ਅੱਗੇ ਆ ਕੇ ਕਿਹਾ ਕਿ ਮੈਂ ਮaaf ਕਰ ਚੁੱਕੀ ਹਾਂ ਪਰ ਲਖਵਿੰਦਰ ਚੁੱਪ ਸੀ ਅਤੇ ਲਖਵਿੰਦਰ ਹਜੇ ਵੀ ਜੋ ਕਿ ਆਪਣੇ ਦਿਲ ਦੇ ਵਿੱਚ ਇਹੀ ਸੋਚ ਰਿਹਾ ਸੀ ਕਿ 25 ਸਾਲ ਤੱਕ ਮੈਂ ਆਪਣੇ ਮਾਂ ਦੇ ਪਿਆਰ ਤੋਂ ਵਾਂਝਾ ਰਿਹਾ ਆਖਰਕਾਰ ਮੇਰੇ ਪਿਤਾ ਨੇ ਐਡਾ ਵੱਡਾ ਫੈਸਲਾ ਕੀਤਾ ਕਿਉਂਕਿ ਇੱਕ ਔਰਤ ਦੀ ਜ਼ਿੰਦਗੀ ਖਰਾਬ ਕਰ ਲਈ। ਲਖਵਿੰਦਰ ਦੇ ਮਨ ਵਿੱਚ ਇੱਕ ਤੂਫਾਨ ਚੱਲ ਰਿਹਾ ਸੀ ਕਿ ਉਹ ਆਪਣੀ ਮਾਂ ਨੂੰ ਉਸੇ ਘਰ ਵਿੱਚ ਵਾਪਸ ਲੈ ਕੇ ਜਾਵੇ ਜਿੱਥੇ ਉਸਨੂੰ ਸਾਲਾਂ ਪਹਿਲਾਂ ਜ਼ਲੀਲ ਕੀਤਾ ਗਿਆ। ਜਾਂ ਕਿ ਉਹ ਆਪਣੇ ਪਿਤਾ ਨੂੰ ਉਹੀ ਦਰਦ ਮਹਿਸੂਸ ਕਰਵਾਵੇ ਜੋ ਮਾਂ ਨੇ ਸਿਆ। ਉਸਨੇ ਮਾਂ ਵੱਲ ਵੇਖਿਆ। ਉਹ ਅਜੇ ਵੀ ਆਪਣੇ ਹੱਥ ਜੋੜ ਕੇ ਖੜੀ ਸੀ। ਪੁੱਤ, ਇਹਨਾਂ ਸਾਲਾਂ ਵਿੱਚ ਤਕਲੀਫ਼ ਤਾਂ ਬਹੁਤ ਪਾਈ ਪਰ ਮੈਂ ਇਨਸਾਫ਼ ਮੈਨੂੰ ਨਹੀਂ ਮਿਲਿਆ। ਉਹੀ ਇਨਸਾਫ਼ ਮੈਨੂੰ ਚਾਹੀਦਾ ਹੈ, ਨਾ ਹੀ ਕੋਈ ਸਜ਼ਾ। ਲਖਵਿੰਦਰ ਨੇ ਅੱਖਾਂ ਮੀਟ ਲਈਆਂ। ਪਰ ਮਾਂ ਤੁਸੀਂ ਇੰਨਾ ਸਾਲਾਂ ਵਿੱਚ ਇਕੱਲੀਆਂ ਕਿਉਂ ਰਹੀਆਂ ਤੁਸੀਂ ਮੈਨੂੰ ਲੱਭਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ? ਉਸਦੀ ਮਾਂ ਹੌਲੀ-ਹੌਲੀ ਬੋਲੀ, ਮੈਂ ਹਮੇਸ਼ਾ ਤੇਰੇ ਕੋਲ ਰਹਿਣਾ ਚਾਹੁੰਦੀ ਸੀ ਪਰ ਤੂੰ ਜੋ ਵੀ ਬਣਿਆ ਜੋ ਵੀ ਕੀਤਾ ਮੈਂ ਚਾਹੁੰਦੀ ਸੀ ਕਿ ਤੇਰੀ ਜ਼ਿੰਦਗੀ 'ਚ ਮੇਰੀ ਗੈਰ-ਹਾਜ਼ਰੀ ਨੂੰ ਰੁਕਾਵਟ ਨਾ ਬਣਾਵਾਂ। ਲਖਵਿੰਦਰ ਨੇ ਆਖਰ ਫੈਸਲਾ ਕੀਤਾ ਕਿ ਉਹ ਪਿਤਾ ਦੇ ਕੋਲ ਗਿਆ। ਪਿਤਾ ਜੀ ਤੁਸੀਂ ਜੋ ਕੀਤਾ ਉਹ ਕਦੇ ਮਾਫ਼ ਨਹੀਂ ਕੀਤਾ ਜਾ ਸਕਦਾ। ਪਰ ਇੱਕ ਗੱਲ ਯਾਦ ਰੱਖੋ ਮੈਂ ਆਪਣੀ ਮਾਂ ਨੂੰ ਹੁਣ ਨਹੀਂ ਖੋਵਾਂਗਾ। ਉਸਨੇ ਮਾਂ ਦਾ ਹੱਥ ਫੜਿਆ, ਤੁਸੀਂ ਮੇਰੇ ਨਾਲ ਚੱਲੋ। ਕਿੱਥੇ ਪੁੱਤ? ਮਾਂ ਨੇ ਅਚੰਭੇ ਨਾਲ ਪੁੱਛਿਆ, ਘਰ? ਮੇਰੇ ਨਵੇਂ ਘਰ ਜਿੱਥੇ ਪਿਆਰ ਹੋਵੇ। ਨਫ਼ਰਤ ਨੇ ਲਖਵਿੰਦਰ ਅਤੇ ਮਾ ਬਾਰ ਨਿਕਲੇ ਪਿਤਾ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨਾਂ ਦੇ ਹੱਥ ਕੰਬ ਰਹੇ ਸਨ ਪੁੱਤ ਮੈਂ ਵੀ ਚਾਹੁੰਦਾ ਹਾਂ ਕਿ ਤੁਸੀਂ ਦੋਵੇਂ ਘਰ ਆ ਜਾਓ ਨਹੀਂ ਪਿਤਾ ਜੀ ਜਿੱਥੇ ਦਿਲ ਟੁੱਟਦੇ ਹੋਣ ਉੱਥੇ ਘਰ ਨਹੀਂ ਮਿਲਦੇ ਅਤੇ ਉਸ ਤੋਂ ਬਾਅਦ ਉਸਦੇ ਪਿਤਾ ਨੇ ਲਖਵਿੰਦਰ ਦੇ ਕੋਲੋਂ ਮਾਫੀ ਮੰਗ ਲਈ ਕਿ ਪੁੱਤ ਮੈਨੂੰ ਮaaf ਕਰ ਦੇ ਮੇਰੀ ਹੀ ਗਲਤੀ ਹੈ ਕਿ ਮੈਂ ਤੇਰੀ ਮਾਂ ਨੂੰ ਘਰੋਂ ਕੱਢ ਦਿੱਤਾ ਪਰ ਹੁਣ ਤੁਸੀਂ ਮੇਰੇ ਤੋਂ ਵੱਖ ਨਾ ਰੋ ਮੈਨੂੰ ਇਕੱਲਾ ਛੱਡ ਕੇ ਨਾ ਜਾਓ ਤੁਸੀਂ ਮੇਰੇ ਨਾਲ ਹੀ ਰੋ ਲਖਵਿੰਦਰ ਆਪਣੀ ਮਾਂ ਦਾ ਹੱਥ ਫੜ ਕੇ ਉਸ ਮੈਰਿਜ ਹਾਲ ਦੇ ਵਿੱਚੋਂ ਬਾਹਰ ਨਿਕਲਣ ਹੀ ਵਾਲਾ ਸੀ ਕਿ ਅਚਾਨਕ ਇੱਕ ਕਰਕਸ਼ ਪਰ ਗੰਭੀਰ ਆਵਾਜ਼ ਨਾਲ ਹਾਲ ਵਿੱਚ ਕਿਸੇ ਨੇ ਆਵਾਜ਼ ਮਾਰੀ ਮਨਜੀਤ ਲਖਵਿੰਦਰ ਦੀ ਮਾਂ ਅਚਾਨਕ ਡਿੱਟ ਹੋ ਗਈ ਉਹ ਆਵਾਜ਼ ਸੁਣ ਕੇ ਉਸ ਦੀ ਅੱਖਾਂ ਵਿੱਚ ਡਰ ਅਤੇ ਅਨੋਖੀ ਪਛਾਣ ਉੱਭਰ ਆਈ ਹਾਲ ਵਿੱਚ ਸਭ ਦੇ ਨਜ਼ਰ ਇੱਕ ਗਰੀਬ ਫਟੇ ਪੁਰਾਣੇ ਕੱਪੜੇ ਪਹਿਨੇ ਮਜ਼ਦੂਰ ਵਰਗੇ ਵਿਅਕਤੀ ਵੱਲ ਮੁੜ ਗਈਆਂ ਉਸ ਦੇ ਚਿਹਰੇ ਤੇ ਮਿਹਨਤ ਦੀਆਂ ਲਕੀਰਾਂ ਸਨ ਪਰ ਅੱਖਾਂ ਵਿੱਚ ਸੱਚ ਦੀ ਚਮਕ ਰਮੇਸ਼ ਮਨਜੀਤ ਦੀ ਆਵਾਜ਼ ਕੰਬ ਰਹੀ ਸੀ ਕੌਣ ਹੈ ਇਹ ਲਖਵਿੰਦਰ ਨੇ ਮਾਂ ਨੂੰ ਪੁੱਛਿਆ ਉਹ ਵਿਅਕਤੀ ਹੌਲੀ ਹੌਲੀ ਅੱਗੇ ਵਧਿਆ ਮੈਂ ਤੇਰੀ ਮਾਂ ਦਾ ਪਤੀ ਹਾਂ ਲਖਵਿੰਦਰ ਹਾਲ ਵਿੱਚ ਇੱਕ ਵਾਰ ਫਿਰ ਛਨਾਟਾ ਛਾ ਗਿਆ ਲਖਵਿੰਦਰ ਦੇ ਪਿਤਾ ਜੋ ਹੁਣ ਤੱਕ ਸਿਰ ਝੁਕਾ ਕੇ ਬੈਠੇ ਸਨ ਚੱਕਰ ਖਾ ਗਏ ਇਹ ਝੂਠ ਬੋਲ ਰਿਹਾ ਹੈ ਨਹੀਂ ਮਨਜੀਤ ਨੇ ਹੰਗਾਰਾ ਭਰਿਆ ਜਦ ਤੁਸੀਂ ਮੈਨੂੰ ਘਰੋਂ ਕੱਢਿਆ ਸੀ ਤਦ ਮੈਂ ਇੱਕ ਮਜਬੂਰ ਥੱਕੀ ਹੋਈ ਔਰਤ ਸੀ ਮੈਂ ਕਿਸੇ ਦੇ ਦਰ ਤੇ ਸਰਨ ਲੱਭ ਰਹੀ ਸੀ ਤੇ ਰਮੇਸ਼ ਨੇ ਮੈਨੂੰ ਆਪਣੇ ਘਰ ਦੀ ਛਾਂ ਦਿੱਤੀ ਇਹ ਵਿਅਕਤੀ ਗਰੀਬ ਹੋ ਸਕਦਾ ਹੈ ਪਰ ਇਹਨਾਂ ਨੇ ਮੈਨੂੰ ਇੱਜ਼ਤ ਦਿੱਤੀ ਯਾਰ ਨੇ ਤਾਂ ਲਖਵਿੰਦਰ ਆਪਣੇ ਪਿਤਾ ਬਲਵਧਿਆ ਤੁਸੀਂ ਕਿਹਾ ਸੀ ਨਾ ਮਾਂ ਬਾਤ ਚੱਲ ਰਹੀ ਸੀ ਤੁਸੀਂ ਕਿਹਾ ਸੀ ਕਿ ਉਸਨੇ ਧੋਖਾ ਦਿੱਤਾ ਪਰ ਅਸਲ ਵਿੱਚ ਧੋਖੇਬਾਜ਼ ਕੌਣ ਸੀ ਉਸਤੇ ਪਿਤਾ ਚੁੱਪ ਰਿਹਾ ਪਰ ਹਾਲ ਵਿੱਚ ਕੋਈ ਨਜ਼ਰ ਉਹਨਾਂ ਉੱਪਰ ਸੀ ਲਖਵਿੰਦਰ ਦੀ ਮਾਂ ਅੱਗੇ ਵਧੀ ਪੁੱਤ ਹੁਣ ਦੱਸ ਤੂੰ ਕੀ ਕਰੇਂਗਾ ਲਖਵਿੰਦਰ ਨੇ ਰਮੇਸ਼ਵਰ ਵੇਖਿਆ ਉਹ ਇੱਕ ਗਰੀਬ ਪਰ ਇੱਕ ਇਮਾਨਦਾਰ ਵਿਅਕਤੀ ਸੀ ਉਹੀ ਵਿਅਕਤੀ ਸੀ ਜਿਸਨੇ ਲਖਵਿੰਦਰ ਦੀ ਮਾਂ ਨੂੰ ਸਮਝਿਆ ਉਸਦੀ ਇੱਜ਼ਤ ਕੀਤੀ ਉਸਨੇ ਹੌਲੀ-ਹੌਲੀ ਕਿਹਾ ਕਿ ਮੈਂ ਆਪਣੇ ਸੱਚੇ ਪਿਤਾ ਦਾ ਸਤਿਕਾਰ ਕਰਾਂਗਾ ਜਿਸਨੇ ਮੇਰੀ ਮਾਂ ਦੀ ਕਦਰ ਕੀਤੀ ਰਮੇਸ਼ ਅੱਗੇ ਗਿਆ ਤੇ ਆਪਣੇ ਦੋਨੋਂ ਹੱਥ ਜੋੜ ਦਿੱਤੇ ਅੱਜ ਤੱਕ ਮੈਂ ਆਪਣੇ ਅਸਲੀ ਪਿਤਾ ਨੂੰ ਨਹੀਂ ਜਾਣਦਾ ਸੀ ਪਰ ਹੁਣ ਮੈਨੂੰ ਆਪਣੇ ਪਿਤਾ ਦੀ ਪਛਾਣ ਹੋ ਗਈ ਹੈ ਉਸਨੇ ਮਾਂ ਅਤੇ ਰਮੇਸ਼ ਦੇ ਹੱਥ ਫੜੇ ਚਲੋ ਅਸੀਂ ਆਪਣੇ ਨਵੇਂ ਘਰ ਚੱਲੀਏ ਉਸਦੇ ਪਿਤਾ ਜੋ ਕਿ ਉਸਨੇ ਪੂਰਾ ਜੋਰ ਲਗਾਇਆ ਕਿ ਪੁੱਤ ਮੈਂ ਹੀ ਤੇਰਾ ਅਸਲ ਪਿਤਾ ਹਾਂ ਪਿਤਾ ਉਹ ਹੁੰਦਾ ਹੈ ਜੋ ਪਿਆਰ ਦਿੰਦਾ ਹੈ ਨਫ਼ਰਤ ਨਹੀਂ ਤੁਸੀਂ ਨਫ਼ਰਤ ਬਹੁ ਦਿੱਤੀ ਹੈ ਪਿਤਾ ਜੀ ਤੁਸੀਂ ਮੇਰੇ ਮਾਂ ਨੂੰ ਬਚਤਨ ਸਮਝ ਕੇ ਉਸਨੋਂ ਘਰੋਂ ਕੱਢ ਦਿੱਤਾ ਲਖਵਿੰਦਰ ਨੇ ਆਖਰੀ ਵਾਰ ਪਿੱਛੇ ਮੁੜ ਕੇ ਦੇਖਿਆ ਅਸੀਂ ਹੁਣ ਵਾਪਸ ਨਹੀਂ ਆਵਾਂਗੇ ਲਖਵਿੰਦਰ ਦਾ ਪਿਤਾ ਪੁੱਭਾਂ ਮਾਰ ਮਾਰ ਕੇ ਰੋਣ ਲੱਗ ਗਿਆ ਜ਼ਮੀਨ ਦੇ ਉੱਪਰ ਬੈਠ ਗਿਆ ਅਤੇ ਵਿਆਹ ਦੀਆਂ ਜੋ ਰਸਮਾਂ ਸੀ ਉਹ ਜੇ ਅਦਬਚਾਲੇ ਹੀ ਪੰਨੀਆਂ ਸੀ ਜਦੋਂ ਲਖਵਿੰਦਰ ਆਪਣੀ ਮਾਂ ਅਤੇ ਰਮੇਸ਼ ਦੇ ਨਾਲ ਘਰੋਂ ਬਾਹਰ ਪੈਲੇਸ ਦੇ ਵਿੱਚੋਂ ਨਿਕਲਣ ਲੱਗਾ ਤਾਂ ਇੱਕ ਹੋਰ ਆਵਾਜ਼ ਆਈ ਕਿ ਮਨਜੀਤ ਉਸਨੇ ਪਿੱਛੇ ਮੁੜ ਕੇ ਦੇਖਿਆ ਇੱਕ ਅਮੀਰ ਜਾਦੀ ਚਮਕਦਾਰ ਕੱਪੜਿਆਂ ਚ ਅੱਖਾਂ 'ਚ ਸ਼ਰਮ ਅਤੇ ਪਛਤਾਵਾ ਭਰੀ ਔਰਤ ਹੌਲੀ-ਹੌਲੀ ਹਾਲ ਦੇ ਵਿੱਚ ਦਾਖਲ ਹੋਈ ਤੇ ਉਸ ਔਰਤ ਜਿਸ ਦਾ ਨਾਮ ਸੀ ਮਨਪ੍ਰੀਤ ਇਹ ਉਹੀ ਔਰਤ ਸੀ ਜੋ ਕਦੇ ਉਸਦੇ ਪਤੀ ਦੀ ਸਭ ਤੋਂ ਨੇੜਲੀ ਸਹੇਲੀ ਸੀ ਜਿਸਨੇ ਉਸਨੇ ਆਪਣੇ ਭੈਣ ਵਾਂਗ ਮੰਦੀ ਸੀ ਪਰ ਉਸਦੇ ਪਤੀ ਦੇ ਨਾਲ ਉਸ ਦਾ ਨਜਾਇਜ਼ ਰਿਸ਼ਤਾ ਸਥਾਪਿਤ ਹੋ ਗਿਆ ਸੀ ਅੱਜ ਉਹ ਵੀ ਸਾਹਮਣੇ ਹੱਥ ਜੋੜ ਕੇ ਖੜੀ ਸੀ ਕਿ ਮਨਜੀਤ ਮੈਨੂੰ ਮਾਫ਼ ਕਰ ਦੇ ਕਿਉਂਕਿ ਮੈਂ ਤੈਨੂੰ ਭੈਣ ਵਾਂਗ ਮੰਦੀ ਸੀ ਪਰ ਆਪਣੇ ਇਸ ਰਿਸ਼ਤੇ ਦੇ ਵਿੱਚ ਵਿੱਚ ਮੈਂ ਤੇਰੇ ਪਤੀ ਦੇ ਨਾਲ ਹੀ ਨਤੇ ਦੇ ਸੰਬੰਧ ਸਥਾਪਿਤ ਕਰ ਲਈ ਸੀ ਅਤੇ ਉਸੇ ਦੇ ਕਹਿਣ ਦੇ ਉੱਪਰ ਹੀ ਤੈਨੂੰ ਉਸਨੇ ਘਰੋਂ ਕੱਢ ਦਿੱਤਾ ਅਤੇ ਤੇਰੇ ਉੱਪਰ ਉਹ ਇਲਜ਼ਾਮ ਲਗਾਏ ਅਸਲ ਦੇ ਵਿੱਚ ਗਲਤ ਅਸੀਂ ਸੀ ਗਲਤ ਤੂੰ ਨਹੀਂ ਗਲਤ ਅਸੀਂ ਸੀ ਪਰ ਗਲਤ ਤੈਨੂੰ ਠਹਿਰਾ ਦਿੱਤਾ ਗਿਆ ਤਾਂ ਤੈਨੂੰ ਆਸਾਨੀ ਦੇ ਨਾਲ ਘਰੋਂ ਕੱਢ ਦਿੱਤਾ ਜਾਵੇ ਤੇ ਅਸੀਂ ਰੰਗ ਰਲੀਆਂ ਮਨਾਈਏ ਤਾਂ ਐਨੇ ਵਿੱਚ ਲਖਵਿੰਦਰ ਦਾ ਗੁੱਸਾ ਜੋ ਸੀ ਉਹ ਹੋਰ ਵੀ ਸੱਤਵੇਂ ਆਸਮਾਨ ਦੇ ਉੱਪਰ ਪਹੁੰਚ ਗਿਆ ਅਦੇ ਕਹਿਣ ਲੱਗਾ ਕਿ ਤੁਸੀਂ ਸਾਰਿਆਂ ਨੇ ਮਿਲ ਕੇ ਆਪਣੀ ਮौज-ਮਸਤੀ ਦੇ ਲਈ ਮੇਰੀ ਮਾਂ ਦੀ ਜ਼ਿੰਦਗੀ ਬਰਬਾਦ ਕੀਤੀ ਮੇਰੀ ਮਾਂ ਨੂੰ ਦਰਦ ਦਰਦੀਆਂ ਠੋਕਰਾ ਹਾਂ ਤੇਲੀ ਮਜਬੂਰ ਕਰ ਦਿੱਤਾ ਅੱਜ ਤੁਸੀਂ ਦੇਖੋ ਕਿ ਆਪਾਂ ਕਿੰਨੇ ਐਸ਼ੋ ਆਰਾਮ ਦੇ ਨਾਲ ਰਹੇ ਹਾਂ ਤੇ ਮੇਰੀ ਮਾਂ ਦੇਖੋ ਅੱਜ ਭਾਂਡੇ ਮਾਜ ਰਹੀ ਹੈ ਇਹ ਕਿੰਨਾ ਦੇ ਕਰਕੇ ਇਹ ਮੇਰੇ ਪਿਤਾ ਤੇ ਇੱਕ ਔਰਤ ਮਨਪ੍ਰੀਤ ਕੌਰ ਦੇ ਕਰਕੇ ਲਖਵਿੰਦਰ ਦੇ ਪਿਤਾ ਅਤੇ ਉਹ ਔਰਤ ਮਨਪ੍ਰੀਤ कौर ਮਨਜੀਤ ਦੇ ਪੈਰੀਂ ਡਿੱਗ ਪਏ ਅਤੇ ਕਹਿਣ ਲੱਗੇ ਮਨਜੀਤ ਸਾਨੂੰ ਮਾਫ਼ ਕਰ ਦੇ। ਅਗੋਂ ਮਨਜੀਤ ਨੇ ਵੀ ਕਿਹਾ ਕਿ ਮਾਫ਼ ਤਾਂ ਤੈਨੂੰ ਅਸੀਂ ਕਰ ਦੇਵਾਂਗੇ ਪਰ ਜੋ ਮੇਰੀ ਜ਼ਿੰਦਗੀ ਬਰਬਾਦ ਹੋਈ ਹੈ ਜ਼ਿੰਦਗੀ ਦੇ 25 ਸਾਲ ਮੈਂ ਆਪਣੇ ਪੁੱਤਰ ਤੋਂ ਦੂਰ ਰਹੀ। ਅੱਜ ਮੈਂ ਦਰਦ-ਦਰਦੀਆਂ ਠੋਕਰਾਂ ਖਾਣ ਲਈ ਮਜਬੂਰ ਹਾਂ। ਤੁਸੀਂ ਐਡੇ ਮਹਿੰਗੇ-ਮਹਿੰਗੇ ਸੋਨੇ-ਸੋਨੇ ਕੱਪੜੇ ਪਾ ਰੱਖੇ ਨੇ ਤੇ ਮੈਂ ਇੱਥੇ ਭਾਂਡੇ ਮਾਂਜ ਕੇ ਆਪਣੇ ਦੋ ਰੋ ਵਕਤ ਦੀ ਰੋਟੀ ਦਾ ਗੁਜ਼ਾਰਾ ਕਰ ਰਹੀ ਹਾਂ। ਮੇਰੇ ਉਹ ਜ਼ਿੰਦਗੀ ਦੇ ਪਲ ਵਾਪਸ ਕਿਵੇਂ ਆਉਣਗੇ। ਤੋਂ ਦੋਸਤੋ ਐਸ ਮੌਕੇ ਤੇ ਜੇਕਰ ਜ਼ਿੰਦਗੀ ਦੇ ਵਿੱਚ ਕਿਸੇ ਨਾਲ ਇਦਾਂ ਦਾ ਖਿਲਵਾੜ ਹੋ ਜਾਵੇ। ਹੁਣ ਤੁਸੀਂ ਦੱਸੋ ਉਹ ਜ਼ਿੰਦਗੀ ਦੇ ਵਿੱਚ ਕੀ ਫੈਸਲੇ ਲਵੇਗਾ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜਰੂਰ ਦੱਸਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਆਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।